ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਸਰਦੀਆਂ ਵਾਲੇ ਸੂਟ। ਸਰਦੀਆਂ ਦੇ ਸੂਟ ਹੋਣਗੇ ਬਹੁਤ ਸੋਹਣੇ, ਆਲ ਓਵਰ ਸੂਟ ਹੋਣਗੇ। ਜਿਸ ਤਰ੍ਹਾਂ ਆਪਾਂ ਗਰਮੀਆਂ ਦੇ ਵਿੱਚ ਬਰੋਸ਼ਾ ਸੇਲ ਕਰਦੇ ਰਹੇ, ਇਸੇ ਤਰ੍ਹਾਂ ਹੀ ਆਲ ਓਵਰ ਸੂਟ ਹੋਣਗੇ ਇਹ ਗਰਮ ਅਲਪਾਈਨ ਦੇ, ਠੀਕ ਹੈ, ਜਿਨ੍ਹਾਂ ਦੇ ਉੱਪਰ ਬੁਰ ਨਹੀਂ ਆਏਗੀ ਔਰ ਪੌਂਚ ਵੀ ਬਿਲਕੁਲ ਹਲਕੇ ਫੁਲਕੇ ਕੰਫਰਟੇਬਲ ਲੱਗਣਗੇ, ਭਾਰੇ ਭਾਰੇ ਨਹੀਂ ਲੱਗਣਗੇ, ਠੀਕ ਹੈ ਜੀ। ਤੇ ਸੂਟਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆਉਂਦੇ ਹਾਂ ਹਰ ਮਹੀਨੇ, ਉਹਨਾਂ ਨੂੰ ਮਿਲਦਾ ਹੈ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ। ਤੇ ਤੁਸੀਂ ਸਾਰੇ ਜਣੇ ਸ਼ੇਅਰ ਕਰਿਆ ਕਰੋ, ਜਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਪਿਆਰਾ ਜਿਹਾ, ਠੀਕ ਹੈ। ਤੇ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ, ਠੀਕ ਹੈ। ਤੇ ਬਾਕੀ ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੰਦੇ ਹਾਂ। ਲਓ ਜੀ, ਪਹਿਲਾ ਹੀ ਸੂਟ ਆਏਗਾ ਰੈੱਡ ਕਲਰ ਦਾ ਸੂਟ ਅਲਪਾਈਨ ਦਾ, ਠੀਕ ਹੈ। ਪ੍ਰਿੰਟ ਨਿੱਕਾ ਨਿੱਕਾ ਆਏਗਾ, ਜਿਵੇਂ ਕਿ ਆਪਣਾ ਹਨਾ ਗਰਮੀਆਂ ਦੇ ਸੂਟਾਂ ਦੇ ਪ੍ਰਿੰਟ ਹੁੰਦੇ ਆ, ਪ੍ਰਿੰਟ ਆਏਗਾ ਬਹੁਤ ਹੀ ਸੋਹਣਾ ਸ਼ਾਨਦਾਰ, ਠੀਕ ਹੈ ਜੀ। ਹਲੋ, ਔਰ ਪੂਰੀ ਪੰਜ ਮੀਟਰ ਦੀ ਕੱਟ ਆਏਗੀ ਇਹਦੇ ਵਿੱਚ, ਤੁਹਾਨੂੰ ਕੱਟ ਕੋਈ ਘੱਟ ਨਹੀਂ ਮਿਲੇਗੀ, ਮਤਲਬ ਪੂਰੀ ਕੱਟ ਮਿਲੇਗੀ ਪੰਜ ਮੀਟਰ ਦੀ, ਠੀਕ ਹੈ। ਔਰ ਸਾਢੇ ਪੰਜ ਸੌ ਇਹ ਸੂਟ ਦਾ ਪ੍ਰਾਈਸ ਲੱਗੇਗਾ ਵਿਦ ਸ਼ਿਪਿੰਗ, ਠੀਕ ਹੈ। ਸ਼ਿਪਿੰਗ ਪਾ ਕੇ ਤੁਹਾਨੂੰ ਪੰਜ ਸੌ ਪੰਜਾਹ ਰੁਪਏ ਦਾ ਸੂਟ ਪਏਗਾ। ਤੇ ਨੈਕਸਟ ਕਲਰ ਇਹਦੇ ਵਿੱਚ ਆ ਗਿਆ, ਇਹ ਬਲੈਕ ਦੇ ਵਿੱਚ, ਠੀਕ ਹੈ। ਕਲਰ ਆ ਗਿਆ ਬਲੈਕ ਤੇ ਨਿੱਕੀ ਬੂਟੀ ਦਾ ਸੂਟ ਆ, ਠੀਕ ਹੈ। ਬਿਲਕੁਲ ਮਤਲਬ ਐ ਨਹੀਂ ਲੱਗਦਾ ਕਿ ਇਹ ਸਿਆਲ ਵਾਲਾ ਸੂਟ ਹੱਥ 'ਚ ਫੜਿਆ, ਇੰਨਾ ਸੋਹਣਾ ਤੇ ਸੌਫਟ ਸੂਟ ਆ, ਬਹੁਤ ਹੀ ਸੋਹਣਾ ਤੇ ਬਿਲਕੁਲ ਲਾਈਟ weight, ਠੀਕ ਹੈ, ਲਾਈਟ weight ਜਿਹਾ ਸੂਟ ਆ ਅਲਪਾਈਨ ਦਾ। ਪ੍ਰਿੰਟ ਚੈੱਕ ਕਰ ਸਕਦੇ ਜੇ, ਬਲੈਕ ਦੇ ਉੱਪਰ ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ ਆ, ਬਹੁਤ ਹੀ ਸ਼ਾਨਦਾਰ, ਪੰਜ ਸੌ ਪੰਜਾਹ ਪ੍ਰਾਈਸ ਰਹੇਗਾ। ਅਗਲਾ ਆ ਗਿਆ ਇਹਦੇ ਵਿੱਚ ਕਲਰ ਨੇਵੀ ਬਲੂ ਕਲਰ। ਲਓ ਜੀ, ਇਹ ਕਲਰ ਆ ਗਿਆ ਨੇਵੀ ਬਲੂ, ਇੱਕ ਬਲੈਕ ਹੈ, ਇੱਕ ਨੇਵੀ ਬਲੂ ਕਲਰ ਹੈ, ਠੀਕ ਹੈ। ਦੋਨੋਂ ਕਲਰ ਅਲੱਗ-ਅਲੱਗ ਨੇ, ਪਰ ਨੇਵੀ ਬਲੂ ਵੀ ਨਾ ਮਤਲਬ ਥੋੜਾ ਬਲੈਕਿਸ਼ ਬਲੂ ਆ ਤੇ ਬਹੁਤ ਸੋਹਣਾ ਕਲਰ ਆ। ਲਓ ਜੀ, ਖਿੜਿਆ ਖਿੜਿਆ ਅਲਪਾਈਨ ਦੇ ਵਿੱਚ, ਬੁਰ ਨਹੀਂ ਆਏਗੀ ਇਹ ਕੱਪੜੇ ਦੇ ਉੱਪਰ, ਫੁੱਲ ਗਾਰੰਟੀ ਆ। ਨੈਕਸਟ ਡਿਜ਼ਾਈਨ ਆ ਗਿਆ ਆਪਣੇ ਕੋਲ। ਲਓ ਜੀ, ਇਹ ਬਲੈਕ ਦੇ ਉੱਪਰ ਆ ਗਿਆ, ਠੀਕ ਹੈ, ਬਲੈਕ ਦੇ ਉੱਪਰ ਆ ਗਿਆ, ਬਹੁਤ ਹੀ ਸੋਹਣਾ ਕਾਫੀ ਕਾਫੀ ਜਿਹਾ ਪ੍ਰਿੰਟ ਆ, ਬਹੁਤ ਸੋਹਣਾ ਤਿੱਤਰਾ ਮਿੱਤਰਾ ਜਿਹਾ ਪ੍ਰਿੰਟ ਆਊਗਾ, ਜਿਸ ਤਰ੍ਹਾਂ ਮਾਰਬਲ ਪ੍ਰਿੰਟ ਹੁੰਦਾ ਨਾ, ਮਾਰਬਲ ਪ੍ਰਿੰਟ ਹੈ ਨਾ, ਉਸ ਤਰ੍ਹਾਂ ਦਾ ਗ੍ਰੇਨਾਈਟ ਪ੍ਰਿੰਟ ਵਾਂਗੂ ਉਵੇਂ ਦਾ ਪ੍ਰਿੰਟ ਆਏਗਾ, ਬਹੁਤ ਹੀ ਸ਼ਾਨਦਾਰ ਜਿਹਾ। ਪ੍ਰਾਈਸ ਉਹੀ ਲੱਗੇਗਾ ਪੰਜ ਸੌ ਪੰਜਾਹ ਰੁਪਏ, ਠੀਕ ਹੈ ਜੀ। ਨੈਕਸਟ ਇਹਦੇ ਵਿੱਚ ਮਿਲੇਗਾ ਤੁਹਾਨੂੰ, ਹੈਲੋ, ਇਹ ਵੀ ਉਹੀ ਪ੍ਰਿੰਟ ਆਏਗਾ, ਇਹਦੇ ਵਿੱਚ ਤੁਹਾਨੂੰ ਡਾਰਕ ਬਰਾਊਨ ਕਲਰ ਮਿਲੇਗਾ, ਉਹਦੇ ਵਿੱਚ ਤੁਹਾਨੂੰ ਲਾਈਟ ਕਲਰ ਮਿਲਿਆ ਸੀਗਾ। ਮੈਂ ਤੁਹਾਨੂੰ ਦਿਖਾ ਦਿੰਨੀ, ਦੋਨੋਂ ਸਿਮਿਲਰ ਵੀ ਨੇ ਤੇ ਡਿਫਰੈਂਟ ਵੀ ਜੇ। ਇਹ ਕਲਰ ਲਾਈਟ ਆ, ਇਹ ਕਲਰ ਡਾਰਕ ਆਏਗਾ, ਠੀਕ ਹੈ। ਜਿੰਨੇ ਜਿਹੜਾ ਕਲਰ ਲੈਣਾ ਹੋਏਗਾ ਉਹ ਦੱਸ ਦੇਣਾ, ਥੋੜਾ ਡਿਫਰੈਂਟ ਲੱਗਦਾ ਹੈ, ਬਟ ਤੁਹਾਨੂੰ ਹੋ ਸਕਦਾ ਕੈਮਰੇ ਦੇ ਵਿੱਚ ਇੰਨਾ ਨਾ ਲੱਗੇ। ਹੈਲੋ ਜੀ, ਓਕੇ, ਪੰਜ ਸੌ ਪੰਜਾਹ ਪ੍ਰਾਈਸ ਰਹੇਗਾ।
ਔਰ ਬੁਰ ਬੁਰ ਦੀ ਫੁੱਲ ਗਾਰੰਟੀ ਰਹੇਗੀ, ਕਿਉਂਕਿ ਮੈਨੂੰ ਪਤਾ ਹੈ ਕਸਟਮਰ ਨਾ ਜ਼ਿਆਦਾਤਰ ਸਰਦੀਆਂ ਵਾਲੇ ਸੂਟਾਂ ਦਾ ਇੱਕੋ ਹੀ ਹੁੰਦਾ ਕਿ ਬੁਰ ਆਏਗੀ ਤਾਂ ਨਹੀਂ। ਲਓ ਜੀ, ਨੈਕਸਟ ਆ ਗਿਆ ਆਪਣੀਆਂ ਬੀਬੀਆਂ ਵਾਸਤੇ, ਆਪਣੀਆਂ ਆਂਟੀਆਂ ਵਾਸਤੇ, ਠੀਕ ਹੈ। ਇਹ ਵੀ ਨਿੱਕੀ ਬੂਟੀ ਦਾ ਸੂਟ ਆ, ਅਲਪਾਈਨ ਦਾ। ਹਲੋ ਜੀ, ਠੀਕ ਹੈ। ਕਲਰ ਬਹੁਤ ਸੋਹਣਾ ਜਿਹਾ ਆ ਗਿਆ। ਇਹ ਤੁਹਾਨੂੰ ਮਿਲੂਗਾ ਪੀਚ ਕਲਰ, ਠੀਕ ਹੈ। ਪੀਚ ਕਲਰ, ਬਾਬਾ ਪੀਚ ਕਲਰ ਆਊਗਾ, ਅਲਪਾਈਨ ਦਾ ਸੂਟ ਆ। ਇੱਥੋਂ ਪ੍ਰਿੰਟ ਤੁਹਾਨੂੰ ਨਹੀਂ ਸਮਝ ਲੱਗਣੀ, ਇਸੇ ਕਰਕੇ ਮੈਂ ਨੇੜੇ ਤੋਂ ਦਿਖਾ ਰਹੀ ਹਾਂ। ਨਿੱਕੀ ਨਿੱਕੀ ਬੂਟੀ ਦਾ ਸੂਟ ਆ। ਓਕੇ ਜੀ, ਪੰਜ ਸੌ ਪੰਜਾਹ ਪ੍ਰਾਈਸ ਰਹੇਗਾ। ਇਹਦੇ ਵਿੱਚ ਅਗਲਾ ਕਲਰ ਆ ਗਿਆ ਗ੍ਰੇ, ਅਸਮਾਨੀ। ਹਲੋ, ਅਸਮਾਨੀ ਕਲਰ ਆ ਗਿਆ, ਬਹੁਤ ਹੀ ਸੋਹਣਾ ਖੂਬਸੂਰਤ ਜਿਹਾ ਅਸਮਾਨੀ ਕਲਰ, ਠੀਕ ਹੈ। ਨੈਕਸਟ ਕਲਰ ਆ ਗਿਆ ਇਹਦੇ ਵਿੱਚ ਬੇਬੀ ਪਿੰਕ ਕਲਰ, ਹਨਾ, ਲਾਈਟ ਲਾਈਟ ਜਿਹਾ ਪਿੰਕ ਪਿੰਕ ਜੀ ਟੋਨ ਆ। ਓਕੇ ਜੀ, ਚੈੱਕ ਕਰ ਲਓ, ਠੀਕ ਹੈ। ਤੇ ਪੰਜ ਪੰਜ ਮੀਟਰ ਦੀ ਕੱਟ ਆਊਗੀ, ਸੂਟ ਸਭ ਦੇ ਖੁੱਲੇ ਡੁੱਲੇ ਬਣਨਗੇ, ਠੀਕ ਹੈ। ਨਾਲ ਦੀ ਨਾਲ ਤੁਹਾਨੂੰ ਸ਼ਾਲਾਂ ਦੀ ਵੀਡੀਓ ਵੀ ਆਏਗੀ, ਸਟਾਲ ਦੀ ਵੀਡੀਓ ਵੀ ਆਏਗੀ, ਹੋਰ ਵੀ ਆਲ ਆਈਟਮਸ ਜੋ ਤੁਹਾਨੂੰ ਚਾਹੀਦੀਆਂ ਨੇ। ਹੁਣ ਆਪਾਂ ਦੁਬਾਰਾ ਤੋਂ ਰੀਸਟਾਰਟ ਹੋ ਗਏ ਆ ਸਰਦੀਆਂ ਦੇ ਵਾਸਤੇ, ਤੇ ਤੁਸੀਂ ਬਣੇ ਰਹਿਣਾ ਸਾਡੇ ਨਾਲ, ਠੀਕ ਹੈ। ਹੈਲੋ, ਅਗਲਾ ਕਲਰ ਆ ਗਿਆ ਜੀ ਯੈਲੋ। ਯੈਲੋ ਨਹੀਂ, ਮਤਲਬ ਕਰੀਮਿਸ਼ ਜਿਹਾ ਵੀ ਨਹੀਂ ਆ, ਥੋੜਾ ਜਿਹਾ ਘਿਓ ਕਪੂਰੀ ਜਿਹਾ ਰੰਗ ਜਿਹੜਾ ਹੁੰਦਾ ਨਾ, ਮਤਲਬ ਇਸ ਤਰ੍ਹਾਂ ਦਾ ਰੰਗ ਆਊਗਾ। ਪੀਲਾ ਪੀਲਾ ਡਾਰਕ ਨਹੀਂ ਆ, ਗੋਲਡਨ ਗੋਲਡਨ ਜਿਹਾ ਘਿਓ ਕਪੂਰੀ ਜਿਹਾ ਰੰਗ ਆਊਗਾ, ਠੀਕ ਹੈ। ਹੈਲੋ, ਤੁਹਾਨੂੰ ਇੱਥੇ ਦੇਖੀਏ ਪਿਸਤਾ ਗ੍ਰੀਨ ਲੱਗਣ ਲੱਗ ਜਾਂਦਾ, ਇੱਥੇ ਦੇਖੀਏ ਯੈਲੋ ਲੱਗਣ ਲੱਗ। ਇਹ ਵੈਸੇ ਹੈ ਲਾਈਟ ਯੈਲੋ ਜਿਹਾ ਕਲਰ ਆ। ਓਕੇ, ਚਲੋ ਜੀ, ਇਹਨਾਂ ਦਾ ਪ੍ਰਾਈਸ ਵੀ ਪੰਜ ਸੌ ਪੰਜਾਹ ਲੱਗੂਗਾ। ਲਓ ਜੀ, ਹੁਣ ਤੁਹਾਡੇ ਵਾਸਤੇ ਲੈ ਕੇ ਥੋੜਾ ਵੱਡਾ ਪ੍ਰਿੰਟ, ਠੀਕ ਹੈ। ਉਹ ਛੋਟੇ ਛੋਟੇ ਪ੍ਰਿੰਟ ਸੀਗੇ, ਇਹ ਆ ਗਿਆ ਵੱਡੇ ਪ੍ਰਿੰਟ 'ਚ। ਇਹ ਪ੍ਰਿੰਟ ਆਪਾਂ ਗਰਮੀਆਂ 'ਚ ਵੀ ਕਾਫੀ ਸੇਲ ਕੀਤਾ ਸੀਗਾ, ਲਾਈਨਿੰਗ ਵਾਲਾ, ਹਨਾ, ਤੁਹਾਨੂੰ ਯਾਦ ਆ ਜਾਣਾ। ਲਾਈਨਿੰਗ ਵਾਲਾ ਪ੍ਰਿੰਟ ਆਊਗਾ। ਹੈਲੋ ਜੀ, ਠੀਕ ਹੈ। ਤੇ ਕੱਟ ਉਹੀ ਆਏਗੀ ਪੰਜ ਮੀਟਰ ਦੀ। ਲਓ ਜੀ, ਲਾਈਨਿੰਗ 'ਚ ਪ੍ਰਿੰਟ ਆਊਗਾ ਕੋਟਰਾਈ ਵਾਂਗੂ, ਠੀਕ ਹੈ। ਪੰਜ ਸੌ ਪੰਜਾਹ ਰਹੂਗਾ ਪ੍ਰਾਈਸ। ਇਹ ਕਲਰ ਆ ਗਿਆ ਫਰੋਜ਼ੀ। ਫਰੋਜ਼ੀ ਦੇ ਉੱਪਰ ਔਰੇਂਜ ਫਲਾਵਰ 'ਚ, ਹਨਾ, ਮਿਲਣਗੇ ਪੱਤੀਆਂ ਬਣੀਆਂ ਹੋਈਆਂ। ਇਹ ਵੀ ਕਲਰ ਫਰੋਜ਼ੀ ਆ, ਇਹਦੇ ਉੱਪਰ ਤੁਹਾਨੂੰ ਲਵੈਂਡਰ ਪੱਤੀਆਂ ਮਿਲਣਗੀਆਂ, ਠੀਕ ਹੈ। ਲਵੈਂਡਰ ਪ੍ਰਿੰਟ ਇਸ ਤਰ੍ਹਾਂ ਮਿਲੇਗਾ। ਥੋੜਾ ਥੋੜਾ ਫਰਕ ਆਏਗਾ ਨਾ, ਜਿਹੜਾ ਫਰਕ ਆ ਉਹ ਮੈਂ ਤੁਹਾਨੂੰ ਦੱਸ ਦਿੰਨੀ ਆ, ਹਨਾ। ਤੇ ਇਹ ਆ ਗਿਆ ਅਲਪਾਈਨ ਦਾ ਡਿਜ਼ਾਈਨ, ਵੱਡੇ ਪ੍ਰਿੰਟ ਦਾ, ਵਾਇਰਲ ਵਾਲਾ ਡਿਜ਼ਾਈਨ, ਕੋਟਰਾਈ ਬੇਸ ਹੈ, ਕੋਟਰਾਈ ਨਹੀਂ ਆ, ਡਿਜ਼ਾਈਨ ਕੋਟਰਾਈ ਵਾਲਾ। ਲਓ ਜੀ, ਅਗਲਾ ਕਲਰ ਆ ਗਿਆ ਯੈਲੋ, ਠੀਕ ਹੈ। ਯੈਲੋ ਯੈਲੋ ਕਲਰ ਆ ਗਿਆ ਤੇ ਲਾਈਨਿੰਗ ਚੈੱਕ ਕਰ ਸਕਦੇ ਹੋ, ਤੁਹਾਨੂੰ ਲਾਈਨਿੰਗ ਵਾਲਾ ਡਿਜ਼ਾਈਨ ਮਿਲੇਗਾ ਪੰਜ ਸੌ ਪੰਜਾਹ ਦੇ ਵਿੱਚ ਸਰਦੀਆਂ ਵਾਲਾ ਸੂਟ। ਹੁਣ ਲਓਗੇ, ਸਿਲਵਾਓਗੇ, ਹੈਨਾ, ਫਿਰ ਪਾਓਗੇ, ਠੰਡ ਹੋ ਗਈ ਹੈ। ਹਲੋ ਜੀ, ਅਗਲਾ ਕਲਰ ਆ ਗਿਆ ਗਾਜਰੀ ਪਿੰਕ ਕਲਰ, ਗਾਜਰੀ ਰੈੱਡ ਪਿੰਕ ਜਿਹਾ ਕਲਰ ਆ ਗਿਆ, ਠੀਕ ਹੈ। ਨਾ ਡਾਰਕ ਹੈ, ਨਾ ਲਾਈਟ ਹੈ, ਕੋਈ ਵੀ ਹੈ ਨਾ ਇਹਨੂੰ ਵੇਅਰ ਕਰ ਸਕਦਾ ਹੈ। ਕੋਈ ਇਹ ਨਹੀਂ ਹੈ ਕਿ ਇਹ ਬਹੁਤ ਜ਼ਿਆਦਾ ਡਾਰਕ ਅੱਖਾਂ ਨੂੰ ਪੈਣ ਵਾਲਾ ਕਲਰ, ਨਹੀਂ ਜੀ, ਬਹੁਤ ਹੀ ਸੋਹਣਾ ਜਿਹਾ ਕਲਰ ਆਊਗਾ, ਠੀਕ ਹੈ ਜੀ। ਹਲੋ, ਤੇ ਕੱਟ ਮਿਲੂਗੀ ਤੁਹਾਨੂੰ ਇਹਨਾਂ ਸੂਟਾਂ ਦੀ ਪੰਜ ਪੰਜ ਮੀਟਰ ਦੀ, ਠੀਕ ਹੈ। ਪੰਜ ਮੀਟਰ ਦੀ ਕੱਟ ਮਿਲੇਗੀ ਤੇ ਪੰਜ ਸੌ ਪੰਜਾਹ ਪ੍ਰਾਈਸ ਰਹੇਗਾ। ਹੁਣ ਤੁਸੀਂ ਕਰਨਾ ਕੀ ਹੈ? ਸਕਰੀਨਸ਼ਾਟ ਲੈਣਾ ਹੈ, ਸਾਡੇ WhatsApp number ਤੇ ਭੇਜਣਾ ਹੈ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ। Thank you, ਧੰਨਵਾਦ।